ਤੇਰਾ ਵੀ ਭਾਣਾ ਮੰਨਦੇ ਆਂ, ਤੇਰੀ ਹੋਂਦ ਉੱਤੇ ਸ਼ੱਕ ਕਰਦੇ ਨਹੀਂ, ਹੋਂਦ ਉੱਤੇ ਸ਼ੱਕ ਕਰਦੇ ਨਹੀਂ। ਸਾਨੂੰ ਲੱਗਦਾ ਯਾਰ ਖੁਦਾ ਵਰਗਾ, ਤੇਰੇ ਦਰ ਤੇ ਆ ਕੇ ਕੀ ਲੈਣਾ।
ਤਾਂ Satinder Sartaj ਨਾਲ ਜਿਹੜਾ ਮੇਰਾ ਰਿਸ਼ਤਾ ਹੈ, ਅੱਜ ਤੋਂ ਭਾਜੀ ਕਰੀਬ ਕਰੀਬ ਪੱਚੀ ਸਾਲ ਪੁਰਾਣਾ ਹੈ। ਉੱਨੀ ਸੌ ਨੜਿਨਵੇਂ ਦੇ ਵਿੱਚ ਅਸੀਂ ਪਹਿਲੀ ਦਫਾ ਮਿਲੇ, ਜਦੋਂ ਮੈਂ ਪੰਜਾਬ ਯੂਨੀਵਰਸਿਟੀ ਦੇ ਸੰਗੀਤ ਵਿਭਾਗ ਦੇ ਵਿੱਚ ਐਮ ਏ ਫਸਟ ਈਅਰ ਦੇ ਵਿੱਚ ਜਦੋਂ ਮੈਂ ਐਡਮਿਸ਼ਨ ਲਈ ਐਮ ਏ ਮਿਊਜ਼ਿਕ ਕਰਨ ਵਾਸਤੇ, ਤਾਂ ਉੱਥੇ ਸਤਿੰਦਰ ਮੇਰਾ ਕਲਾਸਮੇਟ ਸੀ। ਢਾਈ ਤਿੰਨ ਸਾਲ ਇੱਕੋ ਹੋਸਟਲ ਦੇ ਵਿੱਚ ਔਰ ਇੱਕੋ ਡਿਪਾਰਟਮੈਂਟ ਦੇ ਇੱਕੋ ਕਮਰੇ ਦੇ ਵਿੱਚ ਅਸੀਂ ਸੰਗੀਤ ਦੀ ਤਾਲੀਮ ਉਹਨਾਂ ਹੀ ਉਸਤਾਦਾਂ ਤੋਂ ਹਾਸਿਲ ਕੀਤੀ। ਤਾਂ ਇਸ ਨਜ਼ਰੀਏ ਨਾਲ ਸਤਿੰਦਰ ਮੇਰਾ ਦੋਸਤ ਤਾਂ ਹੈ ਹੀ, ਨਾਲ ਨਾਲ ਮੇਰਾ ਉਹ ਗੁਰੂ ਭਾਈ ਵੀ ਹੈ, ਕਿਉਂਕਿ ਸਾਡੇ ਉਸਤਾਦ ਵੀ ਇੱਕੋ ਹੀ ਨੇ।
ਜੀ ਅਸੀਂ ਕੱਚੀਆਂ ਅਕਲਾਂ ਵਾਲੇ ਆਂ, ਅਸੀਂ ਅਕਲ ਵਧਾ ਕੇ ਕੀ ਲੈਣਾ। ਸਾਨੂੰ ਮੁਫਤ ਸਲਾਹ ਦੇਵੇ ਜੋ, ਉਹਨੂੰ ਗਲ ਨਾਲ ਲਾ ਕੇ ਕੀ ਲੈਣਾ। ਜੀ ਅਸੀਂ ਕੱਚੀਆਂ ਅਕਲਾਂ ਵਾਲੇ ਆਂ, ਅਸੀਂ ਅਕਲ ਵਧਾ ਕੇ ਕੀ ਲੈਣਾ।
ਤਾਂ ਅੱਜ ਉਹ ਬੰਦਾ ਐਡੇ ਵੱਡੇ ਰੁਤਬੇ ਤੇ ਹੈ ਔਰ ਇੰਨਾ ਮਾਣ ਸਨਮਾਨ ਦੁਨੀਆ 'ਚ ਮਿਲਿਆ ਹੈ, ਤਾਂ ਉਹ ਇਸੇ ਗੱਲ ਕਰਕੇ ਮਿਲਿਆ ਕਿਉਂਕਿ ਉਹ ਬੰਦਾ ਬਿਲਕੁਲ ਜ਼ਮੀਨੀ ਨਾਲ, ਜ਼ਮੀਨੀ ਹਕੀਕਤ ਨਾਲ, ਜ਼ਮੀਨ ਨਾਲ ਜੁੜਿਆ ਹੋਇਆ ਇਨਸਾਨ ਹੈ, ਡਾਊਨ ਟੂ ਅਰਥ ਹੈ। ਕਿਉਂਕਿ ਮੈਂ ਤੁਹਾਡੇ ਸਾਹਮਣੇ ਜਿੰਦੀ ਜਾਗਦੀ ਉਦਾਹਰਨ ਹਾਂ ਕਿ ਅੱਜ ਵੀ ਅਸੀਂ ਮਿਲਦੇ ਹਾਂ ਤਾਂ ਮੈਨੂੰ ਬਿਲਕੁਲ ਉੱਦਾਂ ਮਿਲਦਾ ਜਿਵੇਂ ਛੋਟੇ ਛੋਟੇ ਬੱਚੇ ਜੱਫੀ ਪਾ ਕੇ ਮਿਲਦੇ ਨੇ ਨਾ, ਇੱਕ ਦੂਜੇ ਦੇ ਮੂੰਹ 'ਤੇ ਹੱਥ ਫੇਰਦੇ ਨੇ। ਤਾਂ ਅੱਜ ਵੀ ਸਾਡੀ ਉਹ ਮੁਹੱਬਤ ਪੱਚੀ ਸਾਲਾਂ ਦੇ ਵਿੱਚ ਵੀ, ਚਾਹੇ ਉਹ ਦੁਨੀਆ ਦੇ ਕਿਸੇ ਵੀ ਮੁਕਾਮ 'ਤੇ ਪਹੁੰਚ ਚੁੱਕਿਆ, ਪਰ ਫਿਰ ਵੀ ਉਹ ਆਪਣੀ ਮਿੱਤਰਤਾ ਅਤੇ ਆਪਣੀ ਜ਼ਮੀਨ ਨੂੰ, ਆਪਣੇ ਪਿਛੋਕੜ ਨੂੰ, ਆਪਣੀ ਬੈਕਗਰਾਊਂਡ ਨੂੰ ਬਿਲਕੁਲ ਨਹੀਂ ਭੁੱਲਿਆ।
ਇਹ ਅਦਭੁਤ ਰੂਪ ਸੁਗਾਤੜੀਆਂ, ਵਸਣ ਬਾਬੁਲ ਦੀਆਂ ਛਾਤੜੀਆਂ, ਤੁਰ ਜਾਣ ਤਾਂ ਖਾਵਣ ਰਾਤੜੀਆਂ, ਹੁਣ ਔਖੀਆਂ ਲੱਭਣ ਦਾਤੜੀਆਂ, ਧੀਆਂ ਕਰਮਾਂ ਵਾਲੜੀਆਂ।
ਤਾਂ ਮੈਸ ਦੇ ਵਿੱਚ ਜਦੋਂ ਅਸੀਂ ਖਾਣਾ ਖਾਣ ਜਾਣਾ, ਕੰਟੀਨ ਦੇ ਵਿੱਚ, ਮੈਸ ਵਿੱਚ, ਤਾਂ ਉਦੋਂ ਸਤਿੰਦਰ ਆਪਦੇ ਘਰੋਂ ਦੇਸੀ ਘਿਓ ਜਿਵੇਂ ਲੈ ਕੇ ਆਉਂਦਾ ਸੀ, ਤਾਂ ਉਹਨੇ ਡੱਬਾ ਤਾਂ ਆਪਣਾ ਲੌਕ ਕਰਕੇ ਰੱਖ ਦੇਣਾ ਅਲਮਾਰੀ 'ਚ, ਔਰ ਛੋਟੀ ਜਿਹੀ ਇੱਕ ਡੱਬੀ ਸੌ ਡੇਢ ਸੌ ਗ੍ਰਾਮ ਦੀ ਆਪਦੀ ਜੇਬ 'ਚ ਪਾ ਕੇ ਲਿਆਉਣੀ। ਔਰ ਜਦੋਂ ਇਹਨੇ ਮੈਸ 'ਚ ਅਸੀਂ ਰੋਟੀ ਖਾਣੀ ਤਾਂ ਇਹਨੇ ਚੁੱਪਚਾਪ ਵਿੱਚੋਂ ਆਪਦਾ ਇੱਕ ਚਮਚ ਆਪਦੀ ਕਟੋਰੀ 'ਚ ਘੋਲਿਆ ਅਤੇ ਬਾਕੀ ਇਹਨੇ ਜੇਬ 'ਚ ਪਾ ਲੈਣੀ। ਅਤੇ ਇੱਕ ਦਿਨ ਫਿਰ ਪਿੱਛੋਂ ਫੜ ਲਿਆ ਮੈਂ ਅਤੇ ਅਸੀਂ ਸਾਰਿਆਂ ਨੇ ਫਿਰ ਰਗੜਤਾ ਸਾਰਾ ਘਿਓ। ਉਹ ਇੱਕ ਵਕਤ ਐਸਾ ਸੀ ਵੀਰ ਜੀ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਅਸੀਂ ਰਿਕਸ਼ਾ 'ਤੇ ਬੈਠ ਕੇ ਸੈਕਟਰ ਚੌਦਾਂ ਤੋਂ ਸੈਕਟਰ ਬਾਈ ਦੇ ਵਿੱਚ ਕਿਰਨ ਥੀਏਟਰ ਦੇ ਵਿੱਚ ਅਸੀਂ ਫਿਲਮ ਦੇਖਣ ਜਾਣਾ, ਕਦੇ ਬੱਤਰਾ ਥੀਏਟਰ 'ਚ ਫਿਲਮ ਦੇਖਣ ਜਾਣਾ। ਧੀਆਂ ਕਰਮਾਂ ਵਾਲੜੀਆਂ, ਰੱਬੀ ਰੂਪ ਏ ਲਾਲੜੀਆਂ, ਧੰਨ ਉਹ ਵੇਲੇ ਜਿਨ੍ਹਾਂ ਦੇ ਵਿੱਚ ਖੇਡਦੀਆਂ ਨੇ ਬਾਲੜੀਆਂ, ਧੀਆਂ ਕਰਮਾਂ ਵਾਲੜੀਆਂ।
ਤੁਸੀਂ ਦੇਖ ਰਹੇ ਹੋ Rozana Spokesman. Punjab ਦਾ ਗਾਇਕ ਡਾਕਟਰ Satinder Sartaj, ਜਿਹਦੀ ਗਾਇਕੀ ਪੂਰੀ ਦੁਨੀਆ 'ਚ ਆਪਣਾ ਡੰਕਾ ਵਜਾਉਂਦੇ ਆ, ਤਾਂ ਉਹਦੇ ਸੂਫੀ ਜਿਹੜੇ ਬੋਲ ਨੇ ਬਹੁਤ ਲੋਕ ਪਸੰਦ ਕਰਦੇ ਆ। ਪਰ ਅੱਜ ਤੁਹਾਨੂੰ ਬੇਹੱਦ ਉਹਨਾਂ ਦੇ ਖਾਸ ਦੋਸਤ ਨਾਲ ਮਿਲਵਾਉਣ ਜਾ ਰਹੇ ਹਾਂ। ਮੈਂ ਇਸ ਵਕਤ Malout ਦੇ ਵਿੱਚ ਹੈਗਾ, ਤਾਂ ਮੇਰੇ ਨਾਲ ਵਿਨੋਦ ਖੁਰਾਨਾ ਜੀ ਨੇ, ਜਿਹੜੇ ਪੁਰਾਣੇ ਸਾਥੀ ਨੇ, ਯੂਨੀਵਰਸਿਟੀ ਦੇ ਵਿੱਚ ਇਕੱਠੇ ਪੜ੍ਹਦੇ ਰਹੇ ਨੇ ਡਾਕਟਰ Satinder Sartaj ਹੋਣਾ ਦੇ ਨਾਲ, ਜਿਨ੍ਹਾਂ ਦੀ ਗਾਇਕੀ ਤੇ ਜਿਨ੍ਹਾਂ ਦੀ ਫਿਲਮਾਂ ਤੁਸੀਂ ਦੇਖਦੇ ਹੋ। ਅੱਜ ਉਹਨਾਂ ਦੀ ਜ਼ਿੰਦਗੀ ਦੇ ਕੁਝ ਐਸੇ ਪਲ ਸਾਂਝੇ ਕਰਾਂਗੇ ਜਿਹੜੇ ਵਿਨੋਦ ਜੀ ਨੇ ਸੰਭਾਲ ਕੇ ਰੱਖੇ ਹੋਏ ਆ। ਬੜਾ ਖਾਸ ਦੋਸਤ ਹੈ ਜੀ Satinder Sartaj ਤੁਹਾਡਾ। ਕਦੋਂ ਮੁਲਾਕਾਤ ਇਹਨਾਂ ਨਾਲ ਹੋਈ ਸੀ, ਕਿੱਥੇ ਮਿਲੇ ਤੁਸੀਂ?
ਦੇਖੋ, ਬੜੀ ਖੁਸ਼ਕਿਸਮਤੀ ਦੀ ਗੱਲ ਹੈ ਕਿ ਤੁਹਾਨੂੰ ਇਸ ਛੋਟੀ ਜ਼ਿੰਦਗੀ ਦੇ ਵਿੱਚ ਇੰਨੇ ਵਧੀਆ ਦੋਸਤ, ਮਿੱਤਰ, ਰਿਸ਼ਤੇਦਾਰ ਮਿਲ ਜਾਣੇ। ਤਾਂ Satinder Sartaj ਨਾਲ ਜਿਹੜਾ ਮੇਰਾ ਰਿਸ਼ਤਾ ਹੈ, ਅੱਜ ਤੋਂ ਭਾਜੀ ਕਰੀਬ ਕਰੀਬ ਪੱਚੀ ਸਾਲ ਪੁਰਾਣਾ ਹੈ। ਉੱਨੀ ਸੌ ਨੜਿਨਵੇਂ ਦੇ ਵਿੱਚ ਅਸੀਂ ਪਹਿਲੀ ਦਫਾ ਮਿਲੇ, ਜਦੋਂ ਮੈਂ ਪੰਜਾਬ ਯੂਨੀਵਰਸਿਟੀ ਦੇ ਸੰਗੀਤ ਵਿਭਾਗ ਦੇ ਵਿੱਚ ਐਮ ਏ ਫਸਟ ਈਅਰ ਦੇ ਵਿੱਚ ਜਦੋਂ ਮੈਂ ਐਡਮਿਸ਼ਨ ਲਈ ਐਮ ਏ ਮਿਊਜ਼ਿਕ ਕਰਨ ਵਾਸਤੇ, ਤਾਂ ਉੱਥੇ ਸਤਿੰਦਰ ਮੇਰਾ ਕਲਾਸਮੇਟ ਸੀ। ਤਾਂ ਇਹ ਸਾਡੀ ਪਹਿਲੀ ਮੁਲਾਕਾਤ ਸੀ ਤੇ ਇਸ ਦਰਮਿਆਨ ਅਸੀਂ ਢਾਈ ਤਿੰਨ ਸਾਲ ਇੱਕੋ ਹੋਸਟਲ ਦੇ ਵਿੱਚ ਔਰ ਇੱਕੋ ਡਿਪਾਰਟਮੈਂਟ ਦੇ ਇੱਕੋ ਕਮਰੇ ਦੇ ਵਿੱਚ ਅਸੀਂ ਸੰਗੀਤ ਦੀ ਤਾਲੀਮ ਉਹਨਾਂ ਹੀ ਉਸਤਾਦਾਂ ਤੋਂ ਹਾਸਿਲ ਕੀਤੀ। ਤਾਂ ਇਸ ਨਜ਼ਰੀਏ ਨਾਲ ਸਤਿੰਦਰ ਮੇਰਾ ਦੋਸਤ ਤਾਂ ਹੈ ਹੀ, ਨਾਲ ਨਾਲ ਮੇਰਾ ਉਹ ਗੁਰੂ ਭਾਈ ਵੀ ਹੈ, ਕਿਉਂਕਿ ਸਾਡੇ ਉਸਤਾਦ ਵੀ ਇੱਕੋ ਹੀ ਨੇ ਜੀ।
ਅੱਜ ਕਿਵੇਂ ਲੱਗਦਾ ਜੀ ਜਦੋਂ ਸਟੇਜਾਂ ਤੋਂ ਤੁਹਾਨੂੰ ਹੱਥ ਮਾਰ ਕੇ ਬੁਲਾ ਲੈਂਦੇ ਵੀ ਆ ਜਾ ਵਿਨੋਦ, ਕੀ ਚੀਜ਼ ਫੀਲ ਕਿਵੇਂ ਹੁੰਦਾ? ਅੱਜ ਵੀ ਉਹੀ ਰਿਸ਼ਤਾ ਹੈਗਾ?
ਜੀ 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 ਤਕਰੀਬਨ ਮੇਰੇ ਨਾਲ ਜੁੜਿਆ ਹੋਇਆ ਹਰ ਸ਼ਖਸ, ਮੇਰਾ ਹਰ ਦੋਸਤ, ਭੈਣ ਭਰਾ, ਰਿਸ਼ਤੇਦਾਰ ਇਹ ਜਾਣਦਾ ਭਲੀ ਭਾਂਤੀ ਕਿ ਸਰਤਾਜ ਨਾਲ ਮੇਰਾ ਕੀ ਰਿਸ਼ਤਾ ਹੈ। ਤਾਂ ਬੜੀ ਖੁਸ਼ੀ ਹੁੰਦੀ ਹੈ ਅੱਜ ਵੀ ਜਦੋਂ ਆਪਣੇ ਇਲਾਕੇ ਦੇ ਵਿੱਚ ਆਉਂਦੇ ਨੇ ਤਾਂ ਸਾਡਾ ਸੰਪਰਕ ਹੁੰਦਾ ਹੈ, ਮੈਨੂੰ ਕਹਿ ਦਿੰਦੇ ਨੇ ਕਿ ਆ ਜਾ, ਥੋੜ੍ਹੀ ਦੇਰ ਬੈਠਦੇ ਹਾਂ। ਤਾਂ ਅੱਜ ਉਹ ਬੰਦਾ ਐਡੇ ਵੱਡੇ ਰੁਤਬੇ 'ਤੇ ਹੈ ਔਰ ਇੰਨਾ ਮਾਣ ਸਨਮਾਨ ਦੁਨੀਆ 'ਚ ਮਿਲਿਆ ਹੈ, ਤਾਂ ਉਹ ਇਸੇ ਗੱਲ ਕਰਕੇ ਮਿਲਿਆ ਕਿਉਂਕਿ ਉਹ ਬੰਦਾ ਬਿਲਕੁਲ ਜ਼ਮੀਨੀ ਨਾਲ, ਜ਼ਮੀਨੀ ਹਕੀਕਤ ਨਾਲ, ਜ਼ਮੀਨ ਨਾਲ ਜੁੜਿਆ ਹੋਇਆ ਇਨਸਾਨ ਹੈ, ਡਾਊਨ ਟੂ ਅਰਥ ਹੈ। ਕਿਉਂਕਿ ਮੈਂ ਤੁਹਾਡੇ ਸਾਹਮਣੇ ਜਿੰਦੀ ਜਾਗਦੀ ਉਦਾਹਰਨ ਹਾਂ ਕਿ ਅੱਜ ਵੀ ਅਸੀਂ ਮਿਲਦੇ ਹਾਂ ਤਾਂ ਮੈਨੂੰ ਬਿਲਕੁਲ ਉੱਦਾਂ ਮਿਲਦਾ ਜਿਵੇਂ ਛੋਟੇ ਛੋਟੇ ਬੱਚੇ ਜੱਫੀ ਪਾ ਕੇ ਮਿਲਦੇ ਨੇ ਨਾ, ਇੱਕ ਦੂਜੇ ਦੇ ਮੂੰਹ 'ਤੇ ਹੱਥ ਫੇਰਦੇ ਨੇ। ਤਾਂ ਅੱਜ ਵੀ ਸਾਡੀ ਉਹ ਮੁਹੱਬਤ ਪੱਚੀ ਸਾਲਾਂ ਦੇ ਵਿੱਚ ਵੀ, ਚਾਹੇ ਉਹ ਦੁਨੀਆ ਦੇ ਕਿਸੇ ਵੀ ਮੁਕਾਮ 'ਤੇ ਪਹੁੰਚ ਚੁੱਕਿਆ, ਪਰ ਫਿਰ ਵੀ ਉਹ ਆਪਣੀ ਮਿੱਤਰਤਾ ਤੇ ਆਪਣੀ ਜ਼ਮੀਨ ਨੂੰ, ਆਪਣੇ ਪਿਛੋਕੜ ਨੂੰ, ਆਪਣੀ ਬੈਕਗਰਾਉਂਡ ਨੂੰ ਬਿਲਕੁਲ ਨਹੀਂ ਭੁੱਲਿਆ ਜੀ।
ਬਿਲਕੁਲ, ਉਹਦੀ ਗਾਇਕੀ ਬੜੀ ਵੱਖਰੀ ਤਰ੍ਹਾਂ ਦੀ ਹੈ, ਬੜੇ ਲੋਕ ਪਸੰਦ ਕਰਦੇ ਆ। ਯੂਨੀਵਰਸਿਟੀ ਦੇ ਵਿੱਚ ਕਿੱਦਾਂ ਦਾ ਮਾਹੌਲ ਸੀ ਜਦੋਂ ਤੁਸੀਂ ਪੜ੍ਹਦੇ ਸੀ, ਕੋਈ ਉਹ ਗੱਲਾਂ ਸਾਂਝੀਆਂ ਕਰੋ।
ਜੀ ਜੀ ਬਿਲਕੁਲ, ਜਦੋਂ ਅਸੀਂ ਯੂਨੀਵਰਸਿਟੀ ਐਡਮਿਸ਼ਨ ਲਈ ਤਾਂ ਮਿਊਜ਼ਿਕ ਡਿਪਾਰਟਮੈਂਟ ਦੇ ਵਿੱਚ ਤਾਂ ਅਸੀਂ ਸੰਗੀਤ ਵਿਭਾਗ ਦੇ ਵਿੱਚ ਤਾਂ ਸਾਡੇ ਰੋਜ਼ਾਨਾ ਹੀ ਸੰਗੀਤਕ ਮਾਹੌਲ ਰਹਿੰਦਾ ਹੀ ਸੀ। ਤਾਂ ਅਸੀਂ ਸਵੇਰੇ ਸ਼ਾਮ ਗਾਉਂਦੇ ਰਹਿਣਾ, ਹੋਸਟਲ ਦੇ ਵਿੱਚ ਵੀ ਅਸੀਂ ਸਵੇਰੇ ਸ਼ਾਮ ਰਿਆਜ਼ ਕਰਨਾ, ਇਕੱਠੇ ਗਾਉਣਾ। ਪਰ ਯੂਨੀਵਰਸਿਟੀ ਦੇ ਵਿੱਚ ਮੰਨ ਲਓ ਕੋਈ ਹੋਰ ਡਿਪਾਰਟਮੈਂਟ ਹੈ, ਅਦਰ ਦੈਨ ਮਿਊਜ਼ਿਕ, ਜਿਵੇਂ ਲਾਅ ਡਿਪਾਰਟਮੈਂਟ ਲਾ ਲਓ ਜਾਂ ਬਾਇਓਲੋਜੀ ਹੈ, science department, commerce department, any ਕੋਈ ਵੀ ਫਿਜ਼ੀਕਲ ਐਜੂਕੇਸ਼ਨ ਦਾ, ਸਪੋਰਟਸ ਦਾ, ਇੰਡੀਅਨ ਥੀਏਟਰ ਦਾ, ਤਾਂ ਜਦੋਂ ਕਿਤੇ ਵੀ ਕੋਈ ਇਵੈਂਟ ਹੁੰਦੀ ਸੀ ਉਹਨਾਂ ਦੀ ਆਪਣੀ, ਤਾਂ ਉਹਦੇ ਵਿੱਚ ਉਹ ਬੜੇ ਮਾਣ ਨਾਲ ਸਾਨੂੰ ਮਿਊਜ਼ਿਕ ਵਾਲੇ ਸਟੂਡੈਂਟਸ ਨੂੰ ਬੁਲਾਉਂਦੇ ਸੀ, ਕਿਉਂਕਿ ਬਾਕੀਆਂ ਦੇ ਮੁਕਾਬਲੇ ਮਿਊਜ਼ਿਕ ਸਿੱਖਣ ਵਾਲੇ ਬੱਚੇ ਜ਼ਿਆਦਾ ਅੱਛਾ ਗਾਉਂਦੇ ਸੀ। ਤਾਂ ਸਾਨੂੰ ਇਹ ਡਿਮਾਂਡ ਜ਼ਰੂਰ ਹੁੰਦੀ ਸੀ ਕਿ ਭਾਜੀ ਆ ਕੇ ਦਸ ਵੀਹ ਮਿੰਟ ਤੁਸੀਂ ਸਾਡੇ ਨਾਲ ਆਪਣੀ ਵਿਚਾਰਕ ਸਾਂਝ ਤੇ ਸੰਗੀਤਕ ਸਾਂਝ ਪਾਓ। ਤਾਂ ਫਿਰ ਸਾਨੂੰ ਜਦੋਂ ਬੁਲਾਉਂਦੇ ਸੀ ਤਾਂ ਅਸੀਂ ਇਕੱਠੇ, ਕਦੇ ਸਤਿੰਦਰ ਨੇ ਗਾਉਣਾ ਤਾਂ ਮੈਂ ਹਾਰਮੋਨੀਅਮ ਪਲੇ ਕਰ ਦੇਣਾ, ਕਦੇ ਮੈਂ ਗਾਉਣਾ ਸਤਿੰਦਰ ਨੇ ਹਾਰਮੋਨੀਅਮ ਪਲੇ ਕਰ ਦੇਣਾ, ਕਦੇ ਸਤਿੰਦਰ ਨੇ ਗਾਉਣਾ ਤਾਂ ਮੈਂ ਕੋਰਸ ਕਰ ਦੇਣਾ, ਕਦੇ ਮੈਂ ਗਾਉਣਾ ਸਤਿੰਦਰ ਨੇ ਕੋਰਸ ਕਰ ਦੇਣਾ। ਤਾਂ ਅਸੀਂ ਇੱਕ ਮਿੱਕ ਸੀ ਬਿਲਕੁਲ, ਤੇ ਅੱਜ ਵੀ ਅਸੀਂ ਉਸੇ ਮੁਹੱਬਤ ਨਾਲ ਹੀ ਮਿਲਦੇ
ਤੁਹਾਡੇ ਲੱਗ ਹੀ ਰਿਹਾ ਬੋਲਣ 'ਚ ਸਰਤਾਜ ਦੀ ਜਗ੍ਹਾ ਸਤਿੰਦਰ ਤੁਸੀਂ ਯੂਜ਼ ਕਰ ਰਹੇ ਹੋ, ਲੱਗਦਾ ਇਹੀ ਪੁਰਾਣਾ ਨਾਮ ਹੀ ਚੜਿਆ।
ਹਾਂ। ਜੀ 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 ਬਿਲਕੁਲ। ਕੀ ਹੈ, ਐਕਚੁਅਲੀ ਉਹਨਾਂ ਦਾ ਜੋ ਓਰੀਜਨਲ ਨੇਮ ਹੈ ਸਤਿੰਦਰਪਾਲ ਸੈਣੀ ਹੈ, ਪਿੰਡ ਬਜਰਾਵਰ ਹੈ, ਜ਼ਿਲ੍ਹਾ ਹੁਸ਼ਿਆਰਪੁਰ। ਤਾਂ ਉਸ ਤੋਂ ਬਾਅਦ ਪਰ ਆਪਣੇ Satinder Sartaj ਦੇ ਨਾਮ ਤੇ ਦੁਨੀਆ ਦੇ ਵਿੱਚ ਉਹ ਮਕਬੂਲ ਹੋਏ ਨੇ। ਜੀ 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 ਬਿਲਕੁਲ ਬਿਲਕੁਲ।
ਅੱਛਾ, ਫਿਲਮਾਂ ਲੱਗਦੀਆਂ ਮੈਨੂੰ ਲੱਗਦਾ ਸਾਰੀਆਂ, ਪੁਰਾਣਾ ਜਿਗਰੀ ਯਾਰ ਆ ਤੇ ਦੇਖਣੀ ਵੀ ਬਣਦੀ ਹੋਊਗੀ, ਸਾਰੀਆਂ ਦੇਖਦੇ ਹੋ।
ਹਾਂ ਬਿਲਕੁਲ ਬਿਲਕੁਲ। ਫਿਲਮਾਂ ਹੁਣ ਉਹਨਾਂ ਦੀ ਸਭ ਤੋਂ ਪਹਿਲੇ ਦਾ ਬਲੈਕ ਪ੍ਰਿੰਸ ਆਈ ਸੀ, ਜਿਹੜੀ ਕਿ ਪੰਜਾਬੀ ਨਹੀਂ ਮਤਲਬ ਹਾਲੀਵੁੱਡ ਦੀ ਮੂਵੀ ਸੀ, ਔਰ ਅਮਰੀਕਾ ਦੇ ਵਿੱਚ ਇਹ ਹਾਲੀਵੁੱਡ ਦੀ ਫਿਲਮ ਰਿਲੀਜ਼ ਹੋਈ ਸੀ, ਔਰ ਸ਼ਬਾਨਾ ਆਜ਼ਮੀ ਵਰਗੇ ਵਧੀਆ ਐਕਟਰ ਨਾਲ ਇਹਨਾਂ ਦੇ ਹੋਰ। ਤੇ ਇਸ ਤੋਂ ਇਲਾਵਾ ਇਹਨਾਂ ਦੇ ਇੱਕੋ ਮਿੱਕੇ ਆਈ ਸੀ ਸ਼ਾਇਦ, ਉਸ ਤੋਂ ਬਾਅਦ ਫਿਰ ਕਲੀ ਜੋਟਾ, ਫਿਰ ਹੁਣ ਸ਼ਾਇਰ।
ਸ਼ਾਇਰ ਬੇਹੱਦ ਕਮਾਲ ਦੀ।
ਤਾਂ ਦੇਖੋ ਤੁਸੀਂ ਇਹਨਾਂ ਦੀ ਕੋਈ ਫਿਲਮ ਵੀ ਦੇਖ ਲਓ, ਇਹਨਾਂ ਨੇ ਬਿਲਕੁਲ ਜ਼ਮੀਨ ਨਾਲ ਜੁੜੇ ਹੋਏ ਮੁੱਦੇ ਔਰ ਬਿਲਕੁਲ ਸਮਾਜਿਕ ਮੁੱਦਿਆਂ ਦੇ ਨਾਲ ਜੁੜੀਆਂ ਹੋਈਆਂ ਫਿਲਮਾਂ, ਕੋਈ ਨਾ ਕੋਈ ਮੈਸੇਜ ਦੇ ਤੌਰ 'ਤੇ ਇਹਨਾਂ ਨੇ ਫਿਲਮਾਂ ਤਿਆਰ ਕੀਤੀਆਂ। ਤਾਂ ਇੱਕ ਇੱਦਾਂ ਦੇ ਅੱਛੇ ਸ਼ਾਇਰ ਤੇ ਅੱਛੇ ਗਾਇਕ, ਅੱਛੇ ਇਨਸਾਨ ਤੋਂ ਆਪਾਂ ਨੂੰ ਇਹੀ ਉਮੀਦ ਹੁੰਦੀ ਹੈ, ਔਰ ਬੰਦਾ ਇਹਨਾਂ 'ਤੇ ਬਖੂਬੀ ਪੂਰਾ ਉਤਰ ਵੀ ਰਿਹਾ।
ਮੈਨੂੰ ਲੱਗਦਾ ਜਿਹੋ ਜਿਹੀਆਂ ਫਿਲਮਾਂ ਡਾਕਟਰ Satinder Sartaj ਦੀਆਂ ਨੇ, ਜਿਹੋ ਜਿਹੇ ਗਾਣੇ ਹੈਗੇ ਆ, ਸੁਭਾਅ ਵੀ ਉਸੇ ਤਰੀਕੇ ਦਾ ਹੀ ਸੀਗਾ, ਤੁਸੀਂ ਤਾਂ ਮਿਲਦੇ ਰਹੇ।
ਜੀ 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 ਬਿਲਕੁਲ। ਦੇਖੋ ਵਿੱਚੋਂ ਸਾਡਾ ਕਾਫੀ ਵਕਫਾ ਆਇਆ ਸੀ ਕੁਝ ਸਾਲਾਂ ਦਾ, ਤਾਂ ਫਿਰ ਇੱਕ ਦਿਨ ਮੈਨੂੰ ਬੈਠੇ ਨੂੰ ਕਾਲ ਆਈ ਕਿ ਆ ਜਾ ਯਾਰ, ਜ਼ਿੰਦਗੀ ਲੰਘੀ ਜਾ ਰਹੀ ਹੈ, ਹੁਣ ਮਿਲ ਲਈਏ। ਤਾਂ ਫਿਰ ਮੈਂ ਬਕਾਇਦਾ ਇਹਨਾਂ ਦੇ ਘਰ ਮੋਹਾਲੀ ਥ੍ਰੀ ਬੀ ਵਨ ਦੇ ਵਿੱਚ ਮੈਂ ਇਹਨਾਂ ਦੇ ਘਰ ਮਿਲਣ ਗਿਆ, ਫਿਰਦੌਸ ਇਹਨਾਂ ਦੇ ਘਰ ਦਾ ਨਾਮ ਹੈ। ਤਾਂ ਆਪਣੇ ਇੰਨੇ ਮਤਲਬ ਬਿਜ਼ੀ ਸ਼ੈਡਿਊਲ ਦੇ ਵਿੱਚੋਂ ਉਸ ਬੰਦੇ ਨੇ ਤਿੰਨ ਚਾਰ ਘੰਟੇ ਮੈਨੂੰ ਦਿੱਤੇ, ਉਹਨਾਂ ਦੀ ਫੈਮਿਲੀ ਦੇ ਨਾਲ ਬੈਠਣ ਦਾ ਮੌਕਾ ਮਿਲਿਆ, ਤਾਂ ਬਹੁਤ ਗੱਲਾਂ ਪੁਰਾਣੀਆਂ ਸਾਂਝੀਆਂ ਹੋਈਆਂ, ਭਾਵੁਕ ਵੀ ਹੋਏ, ਔਰ ਉਹਨਾਂ ਨੇ ਆਪਣੀਆਂ ਅਚੀਵਮੈਂਟਸ ਜਿਹੜੀ ਦੁਨੀਆ ਜਾਣਦੀ ਹੈ, ਮੈਨੂੰ ਫਿਰ ਵੱਖਰੇ ਤੌਰ 'ਤੇ ਇੱਕ ਦੋਸਤ ਹੋਣ ਦੇ ਨਾਤੇ ਵੀ ਦੱਸੀਆਂ। ਤਾਂ ਮੈਨੂੰ ਬੜੀ ਖੁਸ਼ੀ ਹੈ ਕਿ ਬੰਦਾ ਅੱਜ ਵੀ ਜ਼ਮੀਨ ਨਾਲ ਜੁੜਿਆ ਹੋਇਆ।
ਇੱਕ ਤੁਸੀਂ ਘਿਓ ਵਾਲਾ ਕਿੱਸਾ ਦੱਸ ਰਹੇ ਸੀਗੇ ਵੀ ਘਿਓ ਦੀ ਡੱਬੀ ਲੈ ਕੇ ਆਣੀ, ਸਰਤਾਜ ਨੇ ਆਪਣੇ ਕੋਲੇ ਰੱਖ ਲੈਣੀ, ਉਹ ਉਹ ਕੀ ਹੈਗਾ ਜੀ?
ਹਾਂ, ਉਹ ਐਕਚੁਅਲੀ ਕਾਫੀ ਵਾਰ ਇਸ ਗੱਲ ਦਾ ਜ਼ਿਕਰ ਹੋਇਆ ਸਾਡਾ, ਇਹ ਜਿਹੜਾ ਕਿੱਸਾ ਹੈ ਬੜਾ ਇੰਟਰਨੈਸ਼ਨਲ ਲੈਵਲ 'ਤੇ ਮਸ਼ਹੂਰ ਹੋਇਆ ਕਿ ਇਹ ਉਦੋਂ ਦੀ ਗੱਲ ਹੈ, ਅੱਜ ਤੋਂ ਚੌਵੀ ਪੱਚੀ ਸਾਲ ਪਹਿਲੇ, ਜਦੋਂ ਅਸੀਂ ਪੜ੍ਹਦੇ ਸੀ, ਹੋਸਟਲ 'ਚ ਰਹਿੰਦੇ ਸੀ, ਤਾਂ ਮੈਸ ਦੇ ਵਿੱਚ ਜਦੋਂ ਅਸੀਂ ਖਾਣਾ ਖਾਣ ਜਾਣਾ ਕੰਟੀਨ ਦੇ ਵਿੱਚ, ਮੈਸ ਵਿੱਚ, ਤਾਂ ਉਦੋਂ ਸਤਿੰਦਰ ਆਪਦੇ ਘਰੋਂ ਦੇਸੀ ਘਿਓ ਜਿਵੇਂ ਲੈ ਕੇ ਆਉਂਦਾ ਸੀ, ਤਾਂ ਉਹਨੇ ਡੱਬਾ ਤਾਂ ਆਪਣਾ ਲੌਕ ਕਰਕੇ ਰੱਖ ਦੇਣਾ ਅਲਮਾਰੀ 'ਚ, ਔਰ ਛੋਟੀ ਜਿਹੀ ਇੱਕ ਡੱਬੀ ਸੌ ਡੇਢ ਸੌ ਗ੍ਰਾਮ ਦੀ ਆਪਦੀ ਜੇਬ 'ਚ ਪਾ ਕੇ ਲਿਆਉਣੀ, ਔਰ ਜਦੋਂ ਇਹਨੇ ਮੈਸ 'ਚ ਅਸੀਂ ਰੋਟੀ ਖਾਣੀ ਤਾਂ ਇਹਨੇ ਚੁੱਪਚਾਪ ਵਿੱਚੋਂ ਆਪਦਾ ਇੱਕ ਚਮਚ ਆਪਦੀ ਕਟੋਰੀ 'ਚ ਘੋਲਿਆ ਤੇ ਬਾਕੀ ਇਹਨੇ ਜੇਬ 'ਚ ਪਾ ਲੈਣੀ। ਤੇ ਇੱਕ ਦਿਨ ਫਿਰ ਪਿੱਛੋਂ ਫੜ ਲਿਆ ਮੈਂ, ਤੇ ਅਸੀਂ ਸਾਰਿਆਂ ਨੇ ਫਿਰ ਰਗੜਤਾ ਸਾਰਾ ਘਿਓ।
ਤਾਂ ਇਹ ਮਤਲਬ ਉਸ ਉਸ ਉਮਰ ਦਾ,
ਬਿਲਕੁਲ, ਮਤਲਬ ਇਹ ਗੋਲਡਨ ਪਲ ਹੈ ਜਿਹੜੇ ਲਾਈਫ ਟਾਈਮ ਯਾਦ ਰਹੇ।
ਜੀ ਜੀ, ਉਸ ਉਮਰ ਦਾ ਤਕਾਜ਼ਾ ਸੀ ਉਹ, ਬਾਈ ਤੇਈ ਚੌਵੀ ਸਾਲ ਦੀਆਂ ਉਮਰਾਂ, ਚੜ੍ਹਦੀ ਜਵਾਨੀ, ਤੇ ਬਾਕੀ ਇੱਦਾਂ ਦੇ ਮਿੱਤਰ ਜਿਹੜੇ ਹੈ ਕਿਸਮਤ ਨਾਲ ਮਿਲਦੇ ਆ। ਮਾਲਕ ਇੱਦਾਂ ਦੇ ਮੁਹੱਬਤੀ ਸੱਜਣ ਹਰੇਕ ਨੂੰ ਬਖਸ਼ੇ।
ਮੈਨੂੰ ਲੱਗਦਾ ਉਹ ਉਹੀ ਰਿਲੇਸ਼ਨ, ਉਸ ਤੋਂ ਵੀ ਉੱਪਰ ਰਿਲੇਸ਼ਨ ਤੁਹਾਡਾ ਜਿਹੜਾ ਬਣਿਆ ਉਹਨਾਂ ਦੇ ਨਾਲ, ਜੋ ਪਹਿਲਾਂ ਸੀ ਉਹ ਵੀ ਅੱਜ ਹੀ ਹੈਗਾ।
ਜੀ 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 ਦੇਖੋ, ਜਿਵੇਂ ਜਿਵੇਂ ਤੁਹਾਡੀ ਜ਼ਿੰਦਗੀ ਅੱਗੇ ਗੁਜ਼ਰਦੀ ਹੈ, ਤੁਸੀਂ ਉਮਰ 'ਚ ਵੀ ਵੱਡੇ ਹੁੰਦੇ ਹੋ, ਤਾਂ ਉਹ ਮੈਚੁਰਿਟੀ, ਉਹ ਸਿਆਣਪ, ਉਹ ਅਪਣੱਤ, ਉਹ ਮੁਹੱਬਤ, ਪਿਆਰ, ਉਹ ਖਲੂਸ, ਉਹ ਇੱਕ ਦੂਜੇ ਨਾਲ ਹੋਰ ਮਿੱਤਰਤਾ ਦੀ ਸਾਂਝ, ਇਹ ਹਮੇਸ਼ਾ ਉਮਰ ਦੇ ਨਾਲ ਵੱਧਦੀ ਹੀ ਹੈ। ਤਾਂ ਮੈਨੂੰ ਬੜੀ ਖੁਸ਼ੀ ਹੈ ਕਿ ਉਹ ਮੈਨੂੰ ਅੱਗੇ ਨਾਲੋਂ ਹੋਰ ਜ਼ਿਆਦਾ ਪਿਆਰ ਕਰਦਾ ਹੈ ਤੇ ਜਦੋਂ ਕਿਤੇ ਮਿਲਦੇ ਹਾਂ, ਬੜੀ ਸ਼ਿੱਦਤ ਨਾਲ ਮਿਲਦਾ, ਬੁਲਾਉਂਦਾ ਵੀ ਆਪ ਬੁਲਾ ਲੈਂਦਾ ਕਿ ਆ ਜਾ, ਤਾਂ ਬੈਠੀਦਾ। ਅੱਜ ਵੀ ਹੁਣ ਬਠਿੰਡਾ ਕਿਤੇ ਪੁੱਛੋ, ਸਾਡੇ Malout ਸ਼ਹਿਰ 'ਚ ਵੀ ਆਏ ਤਾਂ ਬਕਾਇਦਾ ਸਾਡੀ ਸਿਟਿੰਗ ਹੋਈ ਹੈ। ਬੜੀ ਮੁਹੱਬਤ ਹੈ। ਚਲੋ, ਇੱਕ ਆਮ ਗੱਲ ਹੈ, ਜਿੱਦਾਂ ਤੁਹਾਡੇ ਦੋਸਤ ਮਿੱਤਰ ਨੇ, ਹੈ ਨਾ, ਉਹ ਤੁਸੀਂ ਆਪਸ ਵਿੱਚ ਵਿਚਰਦੇ ਹੋ, ਤਾਂ ਸਰਤਾਜ ਅੱਜ ਵੱਡਾ ਆਰਟਿਸਟ ਹੈ, ਪਰ ਹੈ ਤਾਂ ਸਾਡਾ ਭਰਾ ਹੀ, ਮਿੱਤਰ ਹੀ ਹੈ, ਤਾਂ ਸਾਨੂੰ ਲੱਗਦਾ ਹੀ ਨਹੀਂ ਕੋਈ ਕਲਾਕਾਰ ਹੈ, ਸਾਨੂੰ ਉਹੀ ਆਪਣਾ ਪੁਰਾਣਾ ਆੜੀ ਲੱਗਦਾ।
ਪਰ ਉਹ ਉਹਦੀ ਵੀ ਸੋਚ ਉਹੀ ਹੈ ਜੋ ਤੁਹਾਡੀ ਹੈ, ਉਹੀ ਤੁਹਾਡੇ ਪ੍ਰਤੀ ਉਹੀ ਪਿਆਰ ਰੱਖਿਆ ਹੋਇਆ।
ਬਿਲਕੁਲ ਬਿਲਕੁਲ। ਦੇਖੋ, ਜੇ ਉਹ ਬੰਦਾ ਡਾਊਨ ਟੂ ਅਰਥ ਹੈ, ਜੇ ਉਹ ਮੁਹੱਬਤ ਦੀ, ਦੋਸਤੀ ਦੀ ਵੈਲਿਊ, ਡੈਫੀਨੇਸ਼ਨ ਨੂੰ, ਪਰਿਭਾਸ਼ਾ ਨੂੰ ਸਮਝਦਾ, ਤਾਂ ਹੀ ਉਹ ਸਾਨੂੰ ਮਾਣ ਸਨਮਾਨ ਦਿੰਦਾ, ਤਾਂ ਹੀ ਐਡੇ ਵੱਡੇ ਰੁਤਬੇ ਤੇ ਹੋ ਕੇ ਵੀ ਸਾਨੂੰ ਉਹ ਰੁਤਬਾ ਦਿੰਦਾ ਬਕਾਇਦਾ। ਜੀ ਜੀ ਜੀ।
ਅੱਛਾ, ਕੋਈ ਹੋਰ ਕੋਈ ਗੱਲ ਕੋਈ ਸਾਂਝੀ ਕਰਨੀ ਜਦੋਂ ਕੋਈ ਐਸਾ ਕਿੱਸਾ ਜਿਹੜਾ ਯਾਦ ਹਮੇਸ਼ਾ, ਜਾਂ ਪਰਿਵਾਰ 'ਚ ਤੁਸੀਂ ਬੈਠਦੇ ਹੋ ਤੇ ਗੱਲ ਹੁੰਦੀ ਹੋਵੇ, ਜਾਂ ਜਦੋਂ ਸਰਤਾਜ ਨਾਲ ਮਿਲੇ ਹੋ ਉਦੋਂ ਗੱਲ ਵੀ ਆਪਾਂ ਆਹ ਕੀਤਾ ਸੀ, ਆਹ ਕੀਤਾ ਸੀਗਾ?
ਹਾਂਜੀ ਹਾਂਜੀ ਜਦੋਂ ਹੁਣ ਅਸੀਂ ਪਿੱਛੇ ਜਿਹੇ ਮਿਲੇ ਸੀ ਦੋ ਹਜ਼ਾਰ ਉੱਨੀ ਵਿੱਚ, ਜਦੋਂ ਇਹਨਾਂ ਦੇ ਘਰ ਬੈਠੇ ਸੀਗੇ ਕਾਫੀ ਦੇਰ, ਤਾਂ ਉਦੋਂ ਸਾਡੀਆਂ ਪੁਰਾਣੀਆਂ ਗੱਲਾਂ ਤਕਰੀਬਨ ਸਾਂਝੀਆਂ ਹੋਈਆਂ। ਤਾਂ ਮੈਨੂੰ ਸਰਤਾਜ ਨੇ ਬਕਾਇਦਾ ਦੱਸਿਆ ਕਿ ਮੈਂ ਸਿਡਨੀ ਓਪੇਰਾ ਦੇ ਵਿੱਚ ਆਸਟ੍ਰੇਲੀਆ 'ਚ ਗਾ ਕੇ ਆਇਆ। ਦੇਖੋ, ਸਾਰੀ ਦੁਨੀਆ ਨੂੰ ਪਤਾ ਹੈ ਕਿ ਸਰਤਾਜ ਐਡਾ ਵੱਡਾ ਫਨਕਾਰ, ਕਲਾਕਾਰ ਹੈ ਨਾ, ਤਾਂ ਆਰਟਿਸਟ ਹੈ, ਤਾਂ ਉਹ ਦੁਨੀਆ ਦਾ ਕਿਹੜਾ ਕੋਨਾ ਜਿੱਥੇ ਉਹਨੇ ਨਹੀਂ ਗਾਇਆ, ਪਰ ਉਹਨੇ ਇੱਕ ਮੁਹੱਬਤ ਦੇ ਨਾਤੇ, ਇੱਕ ਅਪਣੱਤ ਦੇ ਤੌਰ ਤੇ, ਇੱਕ ਮੋਹ ਨਾਲ ਮਤਲਬ ਉਹੀ ਗੱਲਾਂ ਮੈਨੂੰ ਫਿਰ ਸਾਂਝੀਆਂ ਕੀਤੀਆਂ, ਤਾਂ ਮੈਨੂੰ ਬੜੀ ਖੁਸ਼ੀ ਹੋਈ। ਸਾਨੂੰ ਲੱਗਦਾ ਹੀ ਨਹੀਂ ਕਿ ਅਸੀਂ ਬੜੇ ਚਿਰਾਂ ਬਾਅਦ ਮਿਲੇ ਹਾਂ ਜਾਂ ਅਸੀਂ ਬੈਠੇ ਹਾਂ, ਲੱਗਦਾ ਕਿ ਅਸੀਂ ਹਮੇਸ਼ਾ ਇਕੱਠੇ ਹੀ ਰਹਿੰਦੇ ਹਾਂ। ਤਾਂ ਮੈਨੂੰ ਉਹ ਦੌਰ ਯਾਦ ਆ ਜਾਂਦਾ ਕਿ ਪੱਚੀ ਸਾਲ ਪਹਿਲੇ ਜਦੋਂ ਇੱਕੋ ਮੰਜੇ 'ਤੇ ਸੌਂਦੇ ਸੀ, ਇੱਕੋ ਥਾਲੀ 'ਚ ਖਾਂਦੇ ਸੀ ਅਸੀਂ, ਇੱਕੋ ਬਾਲਟੀ 'ਚ ਨਹਾਤੇ ਹਾਂ, ਤਾਂ ਉਹ ਦੌਰ ਫਿਰ ਯਾਦ ਆ ਜਾਂਦਾ ਸੀ, ਇਕੱਠੇ ਫਿਲਮਾਂ ਦੇਖਣੀਆਂ। ਮਤਲਬ ਉਹ ਇੱਕ ਵਕਤ ਐਸਾ ਸੀ ਵੀਰ ਜੀ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਅਸੀਂ ਰਿਕਸ਼ਾ 'ਤੇ ਬੈਠ ਕੇ ਸੈਕਟਰ ਚੌਦਾਂ ਤੋਂ ਸੈਕਟਰ ਬਾਈ ਦੇ ਵਿੱਚ ਕਿਰਨ ਥੀਏਟਰ ਦੇ ਵਿੱਚ ਅਸੀਂ ਫਿਲਮ ਦੇਖਣ ਜਾਣਾ, ਕਦੇ ਬੱਤਰਾ ਥੀਏਟਰ 'ਚ ਫਿਲਮ ਦੇਖਣ ਜਾਣਾ, ਤਾਂ ਉਹ ਯਾਦਾਂ ਫਿਰ ਤਾਜ਼ੀਆਂ ਹੋ ਜਾਂਦੀਆਂ। ਫਿਰ ਉਹ ਗੱਲਾਂ ਦਾ ਸਿਲਸਿਲਾ ਸਾਡਾ ਦੁਬਾਰਾ ਚੱਲਦਾ, ਫਿਰ ਅਸੀਂ ਫਿਰ ਉਹ ਜ਼ਿਕਰ ਦੁਬਾਰਾ ਹੁੰਦਾ।
ਔਰ ਇੱਕ ਬੜਾ ਮਾਣ ਮਹਿਸੂਸ ਹੁੰਦਾ ਹੋਊ ਤੁਹਾਨੂੰ ਵੀ ਮੇਰਾ ਯਾਰ ਆ ਸਰਤਾਜ, ਜਿਹਨੇ ਅੱਜ ਦੁਨੀਆ ਦੇ ਵਿੱਚ ਆਪਣੇ ਝੰਡੇ ਗੱਡੇ ਹੋਏ ਆ।
ਜੀ ਜੀ ਬਿਲਕੁਲ। ਔਰ ਖੁਸ਼ੀ ਇਹ ਵੀ ਹੁੰਦੀ ਹੈ ਕਿ ਦੇਖੋ, ਮੈਂ ਉਹਨਾਂ ਦਾ ਜ਼ਿਕਰ ਕਰ ਰਿਹਾ, ਕਦੇ ਤੁਸੀਂ ਉਹਨਾਂ ਨੂੰ ਮੇਰਾ ਜ਼ਿਕਰ ਕਰੋ ਤਾਂ ਮੇਰਾ ਨਾਮ ਲੈਣਗੇ। ਪਿੱਛੇ ਜਿਹੇ ਇੱਕ ਇੰਟਰਵਿਊ ਬੜੀ ਵਾਇਰਲ ਹੋਈ ਵੀ ਸੀ ਇੱਕ ਚੈਨਲ ਤੇ, ਤਾਂ ਜਦੋਂ ਰਿਪੋਰਟਰ ਨੇ ਪੁੱਛਿਆ ਕਿ Malout ਦੇ ਵਿੱਚ ਤੁਹਾਡਾ ਮਿੱਤਰ ਕੌਣ ਹੈ, ਤਾਂ ਸਰਤਾਜ ਨੇ ਇੱਕ ਸੈਕਿੰਡ ਤੋਂ ਪਹਿਲੇ ਇੱਕ ਸੈਕਿੰਡ ਵੀ ਨਹੀਂ ਲਗਾਇਆ, ਉਹਨੇ ਕਿਹਾ ਵਿਨੋਦ ਖੁਰਾਨਾ। ਕਹਿੰਦੇ ਇਹ ਕੋਈ ਯਾਦ ਰੱਖਣ ਵਾਲੀ ਗੱਲ ਥੋੜ੍ਹੀ ਹੈ, ਮਿੱਤਰ ਤਾਂ ਦਿਲ ਦਿਮਾਗ 'ਚ ਹਮੇਸ਼ਾ ਹੀ ਰਹਿੰਦੇ ਆ। ਤਾਂ ਬੜੀ ਖੁਸ਼ੀ ਹੈ ਕਿ ਸਾਨੂੰ ਸਾਡਾ ਭਰਾ ਯਾਦ ਕਰਦਾ।
ਤੁਸੀਂ ਅੱਜ ਵੀ ਗਾਉਂਦੇ ਹੋ, ਸਿਖਾਉਂਦੇ ਹੋ, ਜਿਹੜੇ ਤੁਹਾਡੇ ਕੋਲੇ ਸਿੱਖਣ ਆਉਂਦੇ ਨੇ, ਨਵੇਂ ਬੱਚੇ ਆਉਂਦੇ ਆ, ਕਿੱਦਾਂ ਦੀ ਖੁਸ਼ੀ ਜਦੋਂ ਉਹਨਾਂ ਨੂੰ ਵੀ ਪਤਾ ਲੱਗਦਾ ਵੀ ਸਾਡੇ ਜਿਹੜੇ ਸਰ ਨੇ ਵਿਨੋਦ ਖੁਰਾਨਾ ਜੀ Satinder Sartaj ਹੋਣਾ ਦੇ ਪੁਰਾਣੇ ਸਾਥੀ ਰਹੇ ਨੇ?
ਬਿਲਕੁਲ ਬਿਲਕੁਲ, ਸਤਿੰਦਰ ਨੇ ਬਹੁਤ ਲੋਕਾਂ ਨੇ ਇੰਸਪਾਇਰ ਕੀਤਾ, ਲੋਕ ਇੰਸਪਾਇਰ ਹੋਏ ਵੀ ਨੇ, ਲੋਕਾਂ ਨੂੰ ਬੜੀ ਮੋਟੀਵੇਸ਼ਨ ਮਿਲੀ ਹੈ। ਔਰ ਇੱਕ ਵਿੱਚੋਂ ਇੱਦਾਂ ਦਾ ਅਸ਼ਲੀਲ ਗਾਇਕੀ ਦਾ ਦੌਰ ਆ ਗਿਆ ਸੀ ਕਿ ਬਹੁਤ ਜ਼ਿਆਦਾ ਅਸ਼ਲੀਲ ਗਾਣੇ ਹਾਵੀ ਹੋ ਗਏ ਸੀ ਸਾਡੇ ਸਮਾਜ 'ਤੇ। ਤਾਂ ਆਪਾਂ ਸਾਰੇ ਧੀਆਂ ਭੈਣਾਂ ਵਾਲੇ ਬੰਦੇ ਹਾਂ, ਤਾਂ ਆਪਾਂ ਨੂੰ ਸੋਚਣਾ ਚਾਹੀਦਾ ਜੇ ਆਪਾਂ ਨੂੰ ਇਹ ਜ਼ਿੰਦਗੀ ਮਿਲੀ ਹੈ ਤਾਂ ਅੱਛੇ ਕੰਮ ਵਾਸਤੇ ਮਿਲੀ ਹੈ। ਆਪਾਂ ਅਗਰ ਅੱਛੇ ਲਿਟਰੇਚਰ ਪੜ੍ਹਿਆ, ਅੱਛਾ ਸੰਗੀਤ ਸਿੱਖਿਆ, ਤਾਂ ਅੱਛੀ ਗਾਇਕੀ ਨਾਲ ਜੁੜੀਏ। ਤਾਂ ਬੜੀ ਖੁਸ਼ੀ ਹੈ ਕਿ ਜਿਹੜੇ ਅੱਜ ਦੇ ਬੱਚੇ ਮੇਰੇ ਕੋਲ ਸੰਗੀਤ ਸਿੱਖਣ ਆਉਂਦੇ ਨੇ, ਉਹ Satinder Sartaj ਦੇ ਫੋਲੋਅਰ ਨੇ, ਫੈਨ ਨੇ, ਔਰ ਕਹਿੰਦੇ ਨੇ ਕਿ ਅਸੀਂ ਸਰਤਾਜ ਵਰਗਾ ਬਣਨਾ ਚਾਹੁੰਦੇ ਹਾਂ, ਉਹਦੀ ਵਰਗੀ ਗਾਇਕੀ ਅਸੀਂ ਸਿੱਖਣਾ ਚਾਹੁੰਦੇ ਹਾਂ, ਉਸਤਾਦ ਜੀ ਸਾਨੂੰ ਉਹਨਾਂ ਵਰਗਾ ਬਣਾਓ। ਤਾਂ ਉਹਨਾਂ ਵਰਗਾ ਬਣਾਉਣ ਵਾਲਾ ਮੈਂ ਕੌਣ ਆ? ਮੈਂ ਖੁਦ ਇੱਕ ਮਾਮੂਲੀ ਜਿਹਾ ਇਨਸਾਨ ਹਾਂ, ਪਰ ਕੋਸ਼ਿਸ਼ ਕਰਦਾ ਕਿ ਜੋ ਮੇਰੇ ਉਸਤਾਦਾਂ ਨੇ ਮੈਨੂੰ ਗੁਣ, ਇਲਮ, ਜੋ ਫਨ ਦਿੱਤਾ, ਤਾਂ ਮੈਂ ਉਹਨੂੰ ਇਮਾਨਦਾਰੀ ਦੇ ਨਾਲ ਬੱਚਿਆਂ 'ਚ ਵੰਡ ਸਕਾਂ।
ਅੱਛਾ, ਜਾਂਦੇ ਜਾਂਦੇ ਅਸੀਂ ਚਾਹਾਂਗੇ ਦੋ ਕੁ ਸਤਰਾਂ ਤੁਸੀਂ ਕੋਈ ਵੀ ਆਪਣੀ ਗਾਣੇ ਦੀਆਂ ਜਿਹੜਾ ਤੁਸੀਂ ਗਾਉਂਦੇ ਹੋ, ਸਿਖਾਉਂਦੇ ਹੋ, ਇੱਕ ਵਾਰੀ ਜ਼ਰੂਰ ਸੁਣਾਓ।
ਕਾਫੀ ਗਾਣੇ ਨੇ ਵੈਸੇ। ਮੈਂ ਅੱਜ ਤੱਕ ਜ਼ਿੰਦਗੀ 'ਚ ਕਿਤੇ ਵੀ ਜਦੋਂ ਪਰਫੋਰਮ ਕੀਤਾ ਤਾਂ ਅਮਿਤ ਜੀ ਮੈਂ ਆਪਦੇ ਗਾਣੇ ਗਾਉਂਦਾ, ਹਜ਼ਾਰ ਗਿਆਰਾਂ ਸੌ ਗੀਤ ਮੈਂ ਲਿਖ ਰੱਖੇ ਨੇ, ਜਿਵੇਂ ਕਿ ਧੀਆਂ ਦਾ ਗੀਤ ਹੈ ਮੇਰਾ ਇੱਕ, ਬੜਾ ਪਪੂਲਰ ਹੋਇਆ। ਮੇਰੀ ਜ਼ਿੰਦਗੀ ਦਾ ਇੱਕੋ ਇੱਕ ਗੀਤ ਹੈ ਜਿਹੜਾ ਆਫੀਸ਼ੀਅਲੀ ਮੈਂ ਰਿਲੀਜ਼ ਕੀਤਾ, ਤੁਹਾਨੂੰ ਇਹ ਸੋਸ਼ਲ ਪਲੇਟਫਾਰਮ 'ਤੇ, YouTube 'ਤੇ ਵੀ ਮਿਲ ਜਾਏਗਾ, ਧੀਆਂ ਕਰਮਾਂ ਵਾਲੜੀਆਂ। ਇਹ ਅਦਭੁਤ ਰੂਪ ਸੁਗਾਤੜੀਆਂ, ਵਸਣ ਬਾਬੁਲ ਦੀਆਂ ਛਾਤੜੀਆਂ, ਤੁਰ ਜਾਣ ਤਾਂ ਖਾਵਣ ਰਾਤੜੀਆਂ, ਹੁਣ ਔਖੀਆਂ ਲੱਭਣ ਦਾਤੜੀਆਂ, ਧੀਆਂ ਕਰਮਾਂ ਵਾਲੜੀਆਂ, ਰੱਬੀ ਰੂਪ ਏ ਲਾਲੜੀਆਂ, ਧੰਨ ਉਹ ਵਿਹੜੇ ਜਿਨ੍ਹਾਂ ਦੇ ਵਿੱਚ ਖੇਡਦੀਆਂ ਨੇ ਬਾਲੜੀਆਂ, ਧੀਆਂ ਕਰਮਾਂ ਵਾਲੜੀਆਂ। ਜੀ।
ਜਦੋਂ ਚੰਗੀ ਚੀਜ਼ ਕੋਈ ਬੱਚਾ ਸਿੱਖਦਾ ਹੈ ਜਾਂ ਜਦੋਂ ਕੋਈ ਗੁਰੂ ਉਹਨੂੰ ਸਿਖਾਉਂਦਾ ਹੈ, ਮੈਨੂੰ ਲੱਗਦਾ ਉਹ ਵੀ ਇੱਕ ਬੜੀ ਵੱਡੀ ਪਹਿਲ ਹੁੰਦੀ ਹੈ ਵੀ ਆਪਾਂ ਨੌਜਵਾਨ ਪੀੜ੍ਹੀ ਨੂੰ ਇਸ ਗਾਇਕੀ ਨਾਲ ਜੋੜ ਰਹੇ ਹਾਂ, ਸੂਫੀ ਨਾਲ ਜੋੜ ਰਹੇ ਹਾਂ। ਮਤਲਬ ਇਹ ਇੱਕ ਰੂਹਾਨੀਅਤ ਨਾਲ ਜੁੜਨ ਵਾਲਾ ਰਿਸ਼ਤਾ ਹੁੰਦਾ ਹੈ ਗੁਰੂ ਦਾ ਤੇ ਸ਼ਿਸ਼ਯ ਦਾ।
ਦੇਖੋ ਜੀ, ਤੀਹ ਸਾਲ ਪਹਿਲੇ ਸਿੱਖਣਾ ਸ਼ੁਰੂ ਕੀਤਾ ਸੀ, ਸਿਖਾ ਜ਼ਰੂਰ ਰਹੇ ਹਾਂ ਅਮਿਤ ਜੀ, ਪਰ ਇਹ ਨਹੀਂ ਕਹਿ ਸਕਦੇ ਕਿ ਅਸੀਂ ਕੋਈ ਉਸਤਾਦ ਬਣ ਗਏ ਹਾਂ ਜਾਂ ਹੈ ਨਾ ਟੀਚਰ ਬਣ ਗਏ ਹਾਂ। ਅੱਜ ਵੀ ਸਿੱਖਿਆਰਥੀਆਂ, ਵਿਦਿਆਰਥੀਆਂ, ਅੱਜ ਵੀ ਸਿੱਖਣ ਦਾ ਪ੍ਰੋਸੈਸ ਹੈ, ਚੱਲ ਰਿਹਾ, ਔਰ ਇਹ ਤਾਂ ਉਮਰ ਮਰਦੇ ਦਮ ਤੱਕ ਚੱਲਦਾ ਰਹਿਣਾ ਹੈ। ਸੰਪੂਰਨ ਤਾਂ ਬੰਦਾ ਹੁੰਦਾ ਹੀ ਨਹੀਂ, ਪਰ ਖੁਸ਼ੀ ਹੁੰਦੀ ਹੈ ਕਿ ਉਸਤਾਦਾਂ ਨੇ ਜੋ ਗੁਣ ਦਿੱਤਾ, ਜੋ ਇਲਮ ਦਿੱਤਾ ਇਮਾਨਦਾਰੀ ਦੇ ਨਾਲ ਕਿ ਬੇਟਾ ਅਸੀਂ ਤੁਹਾਨੂੰ ਦੇ ਰਹੇ ਹਾਂ, ਅਸੀਂ ਕੋਈ ਇਹ ਇਲਮ ਲੈ ਕੇ ਪੈਦਾ ਨਹੀਂ ਹੋਏ ਸੀ, ਸਾਨੂੰ ਸਾਡੇ ਉਸਤਾਦਾਂ ਨੇ ਦਿੱਤਾ, ਅਸੀਂ ਤੁਹਾਨੂੰ ਦੇ ਰਹੇ ਹਾਂ, ਉਸਤਾਦਾਂ ਦਾ ਅਹਿਸਾਨ ਉਤਾਰ ਰਹੇ ਹਾਂ। ਸੇਮ ਉਹੀ ਉਸਤਾਦਾਂ ਦਾ ਅਹਿਸਾਨ ਆਪਣੇ ਬੱਚਿਆਂ ਨੂੰ ਇਹ ਸੰਗੀਤ ਵੰਡ ਕੇ ਮੈਂ ਅਹਿਸਾਨ ਉਤਾਰਨ ਦੀ ਕੋਸ਼ਿਸ਼ ਕਰ ਰਿਹਾ। ਮੇਰੇ ਚਾਰ ਉਸਤਾਦ ਨੇ, ਪਰ ਮੈਂ ਸੱਤ ਹਜ਼ਾਰ ਬੱਚਿਆਂ ਨੂੰ ਪਿਛਲੇ ਤੀਹ ਸਾਲਾਂ 'ਚ ਸੰਗੀਤ ਦੀ ਤਾਲੀਮ ਦਿੱਤੀ ਹੈ, ਪਰ ਲੱਗਦਾ ਹੈ ਕਿ ਹਾਲੇ ਵੀ ਇਹ ਅਹਿਸਾਨ ਉਤਰਿਆ ਨਹੀਂ। ਜੀ।
ਅੱਛਾ, ਜਾਂਦੇ ਜਾਂਦੇ ਕੋਈ ਇਹ ਵੀਡੀਓ ਹੋ ਸਕਦਾ ਸਰਤਾਜ ਕੋਲ ਵੀ ਪਹੁੰਚ ਜੇ, ਕੀ ਕਹਿਣਾ ਚਾਹੋਗੇ?
ਮੈਂ ਹਮੇਸ਼ਾ ਹੀ ਉਸਦੀ ਉਸਦੇ ਮੂੰਹ ਤੇ ਵੀ ਤੇ ਉਸਦੀ ਪਿੱਠ ਤੇ ਵੀ ਹਮੇਸ਼ਾ ਇਹੀ ਕਹਿਣਾ ਕਿ ਤੂੰ ਦੋਸਤੀ ਦਾ ਹੱਕ ਅਦਾ ਕੀਤਾ। ਮੈਨੂੰ ਬੜੀ ਖੁਸ਼ੀ ਹੈ ਕਿ ਮੈਨੂੰ ਤੇਰੇ ਵਰਗਾ ਇੱਕ ਸਾਫ ਸੁਥਰਾ, ਸਾਫ ਸੁਥਰੀ ਸੋਚ ਵਾਲਾ, ਇੱਕ ਬੜਾ ਅੱਛਾ ਕਲਾਕਾਰ ਤੇ ਬੜਾ ਅੱਛਾ ਜ਼ਮੀਨ ਨਾਲ ਜੁੜਿਆ ਹੋਇਆ ਇਨਸਾਨ ਮਿਲਿਆ। ਮਾਲਕ ਤੇਰੇ ਵਰਗੇ ਦੋਸਤ ਹਰੇਕ ਨੂੰ ਦੇਵੇ, ਲੰਮੀਆਂ ਉਮਰਾਂ ਮਾਣੋ, ਬਹੁਤ ਖੁਸ਼ੀਆਂ, ਮਾਲਕ ਹੋਰ ਤਰੱਕੀ ਦੇਵੇ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਵਿਨੋਦ ਖੁਰਾਨਾ, ਜਿਹੜੇ ਮਲੋਟ ਦੇ ਨੇ, ਡਾਕਟਰ Satinder Sartaj ਹੋਣਾ ਦੇ ਪੁਰਾਣੇ ਸਾਥੀ, ਇਕੱਠੇ ਰਹੇ ਨੇ, ਯੂਨੀਵਰਸਿਟੀ 'ਚ ਮਸਤੀ ਕੀਤੀ ਹੈ, ਬਹੁਤ ਕੁਝ ਸਿੱਖਿਆ ਵੀ ਹੈਗਾ, ਬਹੁਤ ਕੁਝ ਸਿਖਾਇਆ ਵੀ ਹੈ, ਪਰ ਅੱਜ ਵੀ ਇਹਨਾਂ ਦਾ ਪਿਆਰ ਡਾਕਟਰ Satinder Sartaj ਹੋਣਾ ਦੇ ਨਾਲ ਉਹੀ ਹੈ ਜੋ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਸੀ। ਤਾਂ ਸੱਤ ਹਜ਼ਾਰ ਬੱਚਿਆਂ ਨੂੰ ਇਹ ਮਿਊਜ਼ਿਕ ਸਿਖਾ ਰਿਹਾ, ਸੂਫੀ ਸਿਖਾ ਰਿਹਾ, ਬਹੁਤ ਵਧੀਆ ਕੰਮ ਕਰ ਰਿਹਾ। ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਡਾਕਟਰ Satinder Sartaj ਨੇ ਨਾਂ ਰੌਸ਼ਨ ਕੀਤਾ, ਤਾਂ ਇਹਨਾਂ ਦੀ ਜਿਹੜੀ ਦੋਸਤੀ ਹੈ ਉਹ ਵੀ ਬਣੀ ਹੋਈ, ਤਾਂ ਅਸੀਂ ਵੀ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰੀਕੇ ਨਾਲ ਦੋਸਤੀ ਇਹਨਾਂ ਦੀ ਕਾਇਮ ਰਹੇ ਤੇ ਚੰਗੇ ਗਾਇਕ ਸਮਾਜ ਦੇ ਵਿੱਚ ਜਿਹੜੇ ਅੱਗੇ ਆਉਂਦੇ ਰਹਿਣ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, Malout.